ਸੱਤਰ ਸਾਲ ਦੀ ਉਮਰ ਵਿੱਚ ਵੀ ਜਵਾਨ ਸੀ ਰਾਸ਼ਟਰਪਿਤਾ MAHATAM GANDHI. ਵਿਗਿਆਨੀਆਂ ਨੂੰ ਮਿਲਿਆ ਬਾਪੂ ਦੀ ਸਿਹਤ ਦਾ ਰਾਜ਼। ਹੱਥ ਵਿੱਚ ਸੋਟੀ ਤੇ ਸਰੀਰ ਉੱਤੇ ਖਾਦੀ ਦਾ ਪਹਿਰਾਵਾ। ਉਮਰ ਦੇ ਸੱਤਰਵੇਂ ਪੜਾਅ ਤੇ ਵੀ ਜਵਾਨਾਂ ਵਰਗਾ ਹੌਸਲਾ ਤੇ ਊਰਜਾ, ਕੁਝ ਅਜਿਹੇ ਸੀ ਰਾਸ਼ਟਰਪਿਤਾ MAHATAM GANDHI. ਨਿਰੋਗ ਕਾਇਆ ਤੇ ਬੁਲੰਦ ਹੌਸਲੇ। ਆਖਿਰ ਕੀ ਰਾਜ ਸੀ ਸੱਤਰ ਸਾਲ ਦੀ ਉਮਰ ਵਿੱਚ ਵੀ ਜਵਾਨਾਂ ਵਰਗਾ ਜੋਸ਼ ਰੱਖਣ ਵਾਲੇ MAHATAM GANDHI ਦਾ? ਤਾਂ ਤੁਹਾਨੂੰ ਦੱਸ ਦਈਏ ਕਿ ਵਿਗਿਆਨੀਆਂ ਨੇ MAHATAM GANDHI ਦੀ ਸੱਤਰ ਸਾਲ ਦੀ ਉਮਰ ਵਿੱਚ ਵੀ ਜਵਾਨ ਸਿਹਤ ਦਾ ਫਾਰਮੂਲਾ ਲੱਭ ਲਿਆ ਹੈ। ਇਹ ਖੁਲਾਸਾ ਕਈ ਸਾਲਾਂ ਤੋਂ ਚੱਲ ਰਹੀ ਖੋਜ ਤੋਂ ਬਾਅਦ ਹੋਇਆ ਹੈ, ਜਿਸ ਦੀ ਰਿਪੋਰਟ ਨੂੰ ਜਨਵਰੀ ਦੇ ਅੰਤ ਤੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੂਰੇ ਦੇਸ਼ ਦੇ ਸਾਹਮਣੇ ਰੱਖਣਗੇ। ਦਰਅਸਲ ਵਿਗਿਆਨੀਆਂ ਨੇ ਬਾਪੂ ਦੇ ਡਾਕਟਰੀ ਜੀਵਨ ਦਾ ਇਤਿਹਾਸ ਲੱਭ ਲਿਆ ਹੈ। ਭਾਰਤੀ ਆਯੁਰਵਿਗਿਆਨ ਖੋਜ ਪਰਿਸ਼ਦ ਦੇ ਇੱਕ ਵਿਗਿਆਨੀ ਦੇ ਮੁਤਾਬਿਕ MAHATAM GANDHI ਨੂੰ ਆਪਣੇ ਜੀਵਨ ਦੇ ਵਿੱਚ ਤਿੰਨ ਵਾਰ ਮਲੇਰੀਆ ਦੇ ਚੱਲਦੇ ਬੁਖਾਰ ਹੋਇਆ ਸੀ। ਇਸ ਤੋਂ ਇਲਾਵਾ ਰਿਸਰਚ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਬਾਪੂ ਨੂੰ ਫੈਟਲੈਸ ਬੋਡੀ, ਬਲੱਡ ਪ੍ਰੈਸ਼ਰ, ਦੇਸ਼ ਵਿੱਚ ਹੋ ਰਹੀਆਂ ਘਟਨਾਵਾਂ ਦੇ ਚੱਲਦੇ ਤਣਾਅ ਰਹਿਣ ਦੇ ਬਾਵਜੂਦ ਉਹ ਕਾਫੀ ਚੁਸਤ ਦਰੁਸਤ ਰਹਿੰਦੇ ਸਨ। ਰਿਸਰਚ ਦੇ ਮੁਤਾਬਿਕ MAHATAM GANDHI ਨੂੰ ਰੋਗ ਦੀ ਰੋਕਥਾਮ ਤੇ ਜ਼ਿਆਦਾ ਭਰੋਸਾ ਸੀ। MAHATAM GANDHI ਨੇ ਨਿਰੋਗੀ ਸਿਹਤ ਨੂੰ ਲੈ ਕੇ ਦੇਸ਼ ਵਿੱਚ ਜਾਗਰੂਕਤਾ ਫੈਲਾਉਣ ਦੀ ਵੀ ਕੋਸ਼ਿਸ਼ ਕੀਤੀ ਸੀ। ਉਹਨਾਂ ਦਾ ਮੰਨਣਾ ਸੀ ਕਿ ਖਾਣ-ਪਾਨ, ਰਹਿਣ-ਸਹਿਣ ਅਤੇ ਜੀਵਨ ਵਿੱਚ ਅਨੁਸ਼ਾਸਨ ਦਾ ਸਿੱਧਾ ਸੰਬੰਧ ਸਿਹਤ ਨਾਲ ਹੋਣ ਦੇ ਕਾਰਨ ਹੀ ਇਨਸਾਨ ਚੁਸਤ ਦਰੁਸਤ ਤੇ ਫੁਰਤੀਲਾ ਰਹਿ ਸਕਦਾ ਹੈ। ਇਸੇ ਗੱਲ ਦੀ ਜਾਗਰੂਕਤਾ ਉਹ ਦੇਸ਼ ਵਿੱਚ ਫੈਲਾਉਣਾ ਚਾਹੁੰਦੇ ਸਨ। ਖੈਰ, ਵਿਗਿਆਨੀਆਂ ਨੇ ਆਪਣੀ ਰਿਸਰਚ ਵਿੱਚ ਕੁਝ ਸਵਾਲਾਂ ਜਿਵੇਂ ਕਿ MAHATAM GANDHI ਦੀ ਬਜ਼ੁਰਗ ਅਵਸਥਾ ਵਿੱਚ ਵੀ ਚੁਸਤੀ ਦਾ ਰਾਜ, ਬਾਪੂ ਦਾ ਰਹਿਣ ਸਹਿਣ ਅਤੇ ਖਾਣ-ਪਾਨ ਅਤੇ ਬਾਪੂ ਨੂੰ ਕਿਹੋ ਜਿਹੀਆਂ ਬਿਮਾਰੀਆਂ ਸਨ, ਉਹਨਾਂ ਨੂੰ ਜ਼ਿੰਦਗੀ ਵਿੱਚ ਕਿੰਨੀ ਵਾਰ ਹਸਪਤਾਲ ਭਰਤੀ ਹੋਣਾ ਪਿਆ ਅਤੇ ਨਾਲ ਹੀ ਨਾਲ ਬਾਪੂ ਦੇ ਕਿੰਨੇ ਆਪਰੇਸ਼ਨ ਹੋਏ ਸਨ, ਕੁਝ ਅਜਿਹੇ ਹੀ ਸਵਾਲਾਂ ਦੇ ਜਵਾਬ ਵਿਗਿਆਨੀਆਂ ਨੂੰ ਮਿਲ ਚੁੱਕੇ ਨੇ। ਲੇਕਿਨ ਇਹਨਾਂ ਦੇ ਜਵਾਬ ਕੀ ਹੈ, ਇਸ ਦਾ ਇੰਤਜ਼ਾਰ ਸਾਨੂੰ ਜਨਵਰੀ ਦੇ ਅੰਤ ਤੱਕ ਕਰਨਾ ਪੈ ਸਕਦਾ ਹੈ, ਕਿਉਂਕਿ ਇਹਨਾਂ ਸਾਰੇ ਜਵਾਬਾਂ ਦੀ ਰਿਪੋਰਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਨਵਰੀ ਦੇ ਅੰਤ ਤੱਕ ਦੇਸ਼ ਦੇ ਸਾਹਮਣੇ ਰੱਖੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲ ਹੀ ਵਿਗਿਆਨੀਆਂ ਨੇ ਰਾਸ਼ਟਰਪਿਤਾ MAHATAM GANDHI ਦੀ ਈ ਸੀ ਜੀ ਰਿਪੋਰਟ ਦਾ ਪਤਾ ਲਗਾਉਣ ਤੋਂ ਬਾਅਦ ਉਹਨਾਂ ਦੀ ਦਿਲ ਦੀ ਧੜਕਣ ਦਾ ਡਿਜੀਟਲ ਵਿਸ਼ਲੇਸ਼ਣ ਪੇਸ਼ ਕੀਤਾ ਸੀ। ਅਹਿਮਦਾਬਾਦ ਵਿੱਚ ਸਥਿਤ ਸਾਬਰਮਤੀ ਆਸ਼ਰਮ ਅਤੇ ਦਿੱਲੀ ਦੇ ਗਾਂਧੀ ਸੰਗ੍ਰਹਿਆਲਿਆ ਵਿੱਚ ਬਾਪੂ ਦੀ ਧੜਕਣ ਨੂੰ ਇਸ ਡਿਜੀਟਲ ਰੂਪ ਵਿੱਚ ਸੁਣਿਆ ਜਾ ਸਕਦਾ ਹੈ। ਖੈਰ, ਬਾਪੂ ਦੇ ਸੱਤਰ ਸਾਲ ਦੀ ਉਮਰ ਵਿੱਚ ਜਵਾਨ ਰਹਿਣ ਅਤੇ ਉਹਨਾਂ ਦੀ ਸਿਹਤ ਦਾ ਰਾਜ਼ ਜਾਣਨ ਦੇ ਲਈ ਸਭ ਦੀਆਂ ਨਜ਼ਰਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੇਸ਼ ਕੀਤੀ ਜਾਣ ਵਾਲੀ ਰਿਪੋਰਟ ਉੱਪਰ ਟਿਕੀਆਂ ਹੋਈਆਂ ਨੇ। ਵਧੇਰੇ ਖਬਰਾਂ ਲਈ ਤੁਸੀਂ ਵੇਖਦੇ ਰਹੋ Ajit WebTV.